ਗਰੀਸਾਂ ਸੰਗਿ ਪੜਿਆ ਭਾਗਾਂ ਵਾਲੇ ਹਾਂ ਜੋ ਮਹਾਨ ਪਰਪਕਾਰੀ ਮਹਾਨ ਤਿਆਗੀ ਬਾਗੀ ਮਹਾਨ ਤਪਸਵੀ ਧੰਨ ਧੰਨ ਬਾਬਾ ਆਨੰਦ ਸਿੰਘ ਜੀ ਅਤਿ ਅੰਤਨ ਪਿਆਰੇ ਬਾਬਾਈ ਸ਼ਸ਼ੀ ਦੇ ਤਪਸਥਾਨ ਤੇ ਸਤਿਗੁਰਾਂ ਦੇ ਪਵਿੱਤਰ ਦਰਵਾਜ਼ੇ ਵਿੱਚ ਹਾਜ਼ਰੀਆਂ ਭਰ ਰਹੇ ਹਾਂ ਹੁਣੇ-ਹੁਣੇ ਪਿਆਰੇ ਬਾਬਾਈ ਦੇ ਅਮਰਤ ਵਜਨ ਸਰਵਨ ਕੀਤੇ ਹਨ ਜਿਨ੍ਹਾਂ ਵਜਨਾਂ ਦੇ ਨਾਲ ਬਾਬਾਈ ਨੇ 7.5 ਲੱਖ ਪ੍ਰਾਣੀਆਂ ਨੂੰ ਅਮਰਤ ਸ਼ਕਾਇ ਲੱਖਾਂ ਟੁੱਟੀਆਂ ਹੋਈਆਂ ਰੂਹਾਂ ਨੂੰ ਗੁਰੂ ਚਰਨਾਂ ਦੇ ਨਾਲ ਜੁੜਿਆ ਸੋ ਮਹਾਨ ਪਰਪਕਾਰੀ ਬਾਬਾ ਜੀ ਦੇ ਆਪਾਂ ਮਨ ਬਚਨ ਸਰਵਣ ਕੀਤੇ ਨੇ ਸੋ ਅੱਜ ਜਿਹੜੇ ਦਿਹਾੜੇ ਚੱਲ ਰਹੇ ਨੇ ਧਰਮ ਯੁੱਧ ਦੇ ਸ਼ਹੀਦਾਂ ਦੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ 6 ਪਉੜੀ ਰਾਤ ਨੂੰ ਕਿਲਾ ਛੱਡਿਆ ਸਭ ਤੋਂ ਪਹਿਲਾਂ ਸਤਿਗੁਰਾਂ ਨੇ ਜਦੋਂ 6-7 ਮਹੀਨੇ ਘੇਰਾ ਪਿਆ ਕੋਈ ਦਸ਼ਮਣਾਂ ਦੀ ਕੋਈ ਵਾਹ ਨਾ ਚੱਲੀ ਤਾਂ ਉਹਨਾਂ ਨੇ ਫਿਰ ਸੌਹਾ ਖਾਧੀਆਂ ਮੁਸਲਮਾਨਾਂ ਨੇ ਪ੍ਰਾਨ ਸ਼੍ਰੀਪ ਦੀ ਸ਼ੌਖਾ ਦੀ ਕਸ਼ਮਖਾਦੀ ਕੇ ਤੁਸੀਂ ਕਿਲਾ ਛੱਡ ਦਿਓ ਤੁਹਾਨੂੰ ਕੁਝ ਨਹੀਂ ਕਹਿੰਦੇ ਜਿਹੜੇ ਹਿੰਦੂ ਰਾਜੇ ਸੀ ਉਹਨਾਂ ਨੇ ਆਟੇ ਦੀ ਗੋਹ ਬਣਾ ਕੇ ਕਸ਼ਮਖਾਦੀਆਂ ਕਿ ਤੁਹਾਨੂੰ ਕਸ਼ ਨਹੀਂ ਕਹਾਗੇ ਸਿਰਫ ਕਿਲਾ ਛੱਡ ਦਿਓ ਤੁਸੀਂ ਤੁਹਾਡੇ ਨਾਲ ਸੌੜ ਕੋਈ ਗੱਲ ਨਹੀਂ ਲਿਆ ਸੋ ਇਸ ਕਰਕੇ ਤੁਹਾਨੂੰ ਕੁਝ ਨਹੀਂ ਕਹਾ ਜਾਵੇਗਾ ਸਰਪ੍ਰਾਨ ਨੂੰ ਜਦੋਂ ਪਤਾ ਲੱਗਿਆ ਸਿੱਖਾਂ ਨੇ ਬੇਨਤੀ ਕੀਤੀ ਸਿੱਖ ਕਹਿਣ ਲੱਗੇ ਮਹਾਰਾਜ ਕਿਰਪਾ ਕਰੋ ਤੁਸੀਂ ਹੁਣ ਤਾਂ ਸਤੂਰੂ ਕਹਿਣ ਲੱਗੇ ਨਹੀਂ ਇਹਨਾਂ ਦਾ ਕੋਈ ਦਰਵਾਜ਼ਾ ਨਹੀਂ ਹੈ ਵਾਧਾ ਹੀ ਰੋ ਬੇਨਤੀ ਕੀਤੀ ਮਾਤਾ ਜੀ ਨੂੰ ਸੋ ਸਤਿਗੁਰਾਂ ਨੇ ਫਿਰ ਜਦੋਂ ਜ਼ਿਆਦਾ ਮਜਬੂਰ ਹੋਏ ਤਾਂ ਸਤਿਗੁਰਾਂ ਨੇ ਫਿਰ ਵਿਆਹਤ ਬਣਾਈ ਸਭ ਤੋਂ ਪਹਿਲਾਂ ਮਾਤਾ ਗੁਜਰੀ ਜੀ ਛੋਟੇ ਸਾਹਿਬ ਜੀ ਦੇ ਇਹ ਰਤ ਦੇ ਵਿੱਚ ਲਾ ਕੇ ਜਦੋਂ ਪੈਰ ਘਰਾਤ ਲਾਂਗੇ ਉਦੋਂ ਸੋਰੇ ਰਾਤ ਪਈ ਤੋਂ ਉਸ ਤੋਂ ਬਾਅਦ ਦੋਵੇਂ ਮਾਤਾ ਜੀ ਮਾਤਾ ਸੁੰਦਰੀ ਜੀ ਅਤੇ ਮਾਤਾ ਸਰਵਕੌਰ ਜੀ ਇਹਨਾਂ ਨੂੰ ਭਾਈ ਮਨੀ ਸਿੰਘ ਜੀ ਦੇ ਨਾਲ ਦਿੱਲੀ ਵੱਲੋਂ ਭੇਜ ਦਿੱਤਾ ਉਪਰੰਤ ਫਿਰ ਜਿਹੜੇ ਹੋਰ ਸੇਧ ਨਾਲ ਪਿੱਛੇ ਪਿੱਛੇ ਚੱਲੇ ਉਪਰੰਤ ਸਾਰਿਆਂ ਤੋਂ ਬਾਅਦ ਫਿਰ ਸਤਿਗੁਰੂ ਆਪ ਕੰਗੀਧਰ ਪਾਸ਼ਾ ਵੱਡੇ ਸਹਿਬ ਜਾਨੇ ਭਾਈ ਤੇ ਪੰਜ ਪਿਆਰੇ ਨਾਲ ਕਿਲਾ ਛੱਡ ਕੇ ਫਿਰ ਕਈ ਕੋਦੇ ਵਿੱਚ ਇਹ ਕਾਫਲਾ ਜਾ ਰਿਹਾ ਹੈ 500 ਸਿੰਘ ਜੀ ਸਤਿਗੁਰਾਂ ਦੇ ਨਾਲ ਸਤਿਗੁਰੂ ਜਦੋਂ ਕਿਲਾ ਛੱਡ ਰਹੇ ਨੇ ਸਾਰੇ ਸਿੰਘ ਉਦੋਂ ਜਕਾਰੇ ਛੱਡ ਰਹੇ ਨੇ ਗੋਲੀ ਬਰੂਦ ਚੱਲ ਰਿਹਾ ਹੈ ਰੌਲਾ ਪੈ ਬੜਾ ਸ਼ੋਰ ਮਚ ਰਿਹਾ ਹੈ ਜਦੋਂ ਸਤਗੁਰੂ ਕਿਲਾ ਸ਼ਾਗਿਰ ਸਾਰੇ ਸਿੰਘ ਚਲੇ ਗਏ ਸ਼ਾਂਤੀ ਹੋਈ ਤਾਂ ਫਿਰ ਮੁਸਲਮਾਨ ਪਹਿਰੇ ਕਹਿੰਦੇ ਦੇਖੋ ਵੀ ਕੋਈ ਗੋਲੀ ਛਕਾ ਨਹੀਂ ਚੱਲਦਾ ਕੀ ਗੱਲ ਜਦੋਂ ਪਤਾ ਲੱਗਿਆ ਕਿ ਜਲਾ ਤਾਂ ਖਾਲੀ ਹੈ ਫਿਰ ਉਹਨਾਂ ਦੇ ਬੇਪਾਨ ਹੋ ਕੇ ਮਨ ਕਹਿੰਦੇ ਪਿੱਛੇ ਹੋ ਕੇ ਰੋ ਉਹਨਾਂ ਨੂੰ ਫੜੋ ਸਤਗੁਰੂ ਨੂੰ ਆਪਾਂ ਨਾਉ ਨਵਾਗੇ ਸੋ ਇਸ ਤਰ੍ਹਾਂ ਚੱਲਦੇ ਚੱਲਦੇ ਅੱਗੇ ਆਪਰੇ ਨੂੰ ਪਤਾ ਹੀ ਇਪਿਆਸ ਹਰ ਸੱਤ ਸੰਦੇ ਹੋ ਸੱਤ ਸੰ ਨਦੀ ਚੱਲ ਰਹੀ ਸੀ ਭਰ ਕੇ ਪਿੱਛੇ ਮੀਂਹ ਬਾਰਸ਼ਾਂ ਪਈਆਂ ਹਈਆਂ ਸੀ ਬਰਸਾਤੀ ਨਦੀ ਸੀ ਜਾਦੇ ਭਰੀ ਹੋਈ ਸੀ ਉਸ ਦੇ ਵਿੱਚ ਪਰਿਵਾਰ ਵਿਛੜਾ ਪੈ ਗਿਆ ਸਿੰਘ ਗੁਰਦਰ ਸਿੰਘ بیمار ਕੋਰ ਸਿੰਘ ਨਾਲ ਸਾਲ ਹੋ ਗਏ ਮਾਤਾ ਗੁਜਰੀ ਜੀ ਇੱਕ ਪਾਸੇ ਸਤਪੁਰਾਂ ਦੇ ਮਹਿਲ ਇੱਕ ਪਾਸੇ ਪਰ ਸਿੰਘ ਸਰਸਾਰੇ ਵਿੱਚ ਭੇਡ ਹੋ ਗਏ ਰਹਿੰਦੇ ਸੋ ਇਸ ਤਰ੍ਹਾਂ ਸਤਗੁਰੂ ਚੱਲਦੇ ਚੱਲਦੇ ਫਿਰ ਜਦੋਂ ਪਿੱਛੇ ਵੀ ਪਹੁੰਚ ਆ ਗੀਆਂ ਲਾਹੌਰ ਦਾ ਸੁਬੇਦਾਰ ਵੀ ਜਿਹੜਾ ਸੀਗਾ ਤੇ ਫਦੇ ਫਦੇ ਕਾਣ ਦਾ ਇੱਥੋਂ ਦਾ ਵੀ ਸਰਹੰਦ ਦਾ ਵੀ ਹੋਰ ਬਾਈ ਤਾਂ ਅੱਗੇ ਰਾਜੇ ਉਦੋਂ ਦਿੱਲੀ ਦੀ ਫੌਜ ਆ ਗਈ 10 ਲੱਖ ਤਾਇ ਚਲਦੇ ਚਲਦੇ ਸੱਤ ਵਿੱਚ ਮੁਕਾਰ ਗੜੀ ਪਈ ਤੇ ਇੱਕਲ ਦੇ ਦਿੰਦੇ ਨੇ ਸੱਤ ਕੋਲ ਕੱਚੀ ਗੜੀ ਸੀ ਦੋ ਭਾਈ ਸੀਗੇ ਰੰਮਰਦਾਨ ਉਹਨਾਂ ਨੇ ਇੱਕ ਨੂੰ ਪੁੱਛਿਆ ਉਹਨੇ ਬਹਾਨੇ ਦੇ ਲਈ ਸਾਡੇ ਪਰਿਵਾਰ ਰਹਿੰਦੇ ਜੀ ਅੰਦਰ ਉੱਥੇ ਕੋਈ ਸੇਫਟੀ ਨਹੀਂ ਹੈ ਦੂਸਰੇ ਭਰਾ ਨੂੰ ਪੁੱਛਿਆ ਉਹ ਕਹਿੰਦਾ ਜੀ ਮੈਨੂੰ ਕੋਈ ਪੈਸੇ ਦੇ ਦਿਓ ਤੇ ਮੈਂ ਤੁਹਾਨੂੰ ਅੰਦਰ ਜਾਣ ਨੂੰ ਆਗਿਆ ਦੇ ਦੇਣਾ ਤੁਹਾਨੂੰ ਜਗ੍ਹਾ ਦੇ ਦੇਣਾ ਸੱਤ ਭਰਾ ਨੇ 50 ਮੋਰਾਂ ਦਿੱਤੀਆਂ ਅੰਦਰ ਬਾਰੀ 23 ਸੱਤ ਅੰਦਰ ਚਲੇ ਗਏ 40 ਸੰਤ ਸੰਤ ਲੋ ਪੰਜ ਪਿਆਰੇ ਦੋ ਸਹਿਬ ਜਾਂਦੇ 43 48 ਪੰਨੇ ਸਤਪੁਰਾਂ ਨੇ ਅੱਗੇ ਅੰਦਰ ਜਾ ਕੇ ਉਹ ਸਿੰਘਾਂ ਤੇ ਡਿਊਟੀਆਂ ਲਾਤੀਆਂ ਆਠ ਅੰਗ ਚਾਰ ਦੇ ਪਾਸੇ ਆਪ ਸਤਗੁਰੂ ਉੱਪਰ ਉੱਚੀ ਗੜੀ ਤੇ ਬੈਠ ਗਏ ਦੋ ਤਿੰਨ ਸਿੰਘ ਡਿਊਟੀ ਤੇ ਖੜੇ ਨੇ ਦੋ ਤਿੰਨ ਸਿੰਘ ਸਾਰਿਆਂ ਨੂੰ ਬਾਚ ਕਰ ਦੇ ਦੇਖ ਰਹੇ ਸਾਰਾ ਪਹਿਰੇ ਦੇ ਦੇ ਨਾ ਕੋਈ ਉਹ ਗਿਆ ਨਹੀਂ ਘੇਰਾ ਪਾ ਲਿਆ ਆ ਕੇ ਦਿਨ ਚੜ੍ਹਦੇ ਨੂੰ ਜੰਗ ਸ਼ੁਰੂ ਹੋ ਗਿਆ ਸਤਪੁਰਾਂ ਨੇ ਅੰਦਰ ਸਾਰੇ ਸਿੰਘ ਤੀਰ ਚਲਾ ਰਹੇ ਨੇ ਗੋਲੀ ਮਿਸ਼ਕਾ ਚਲਾ ਰਹੇ ਨੇ ਬਾਰੋਂ ਫੌਜਾਂ ਚਲਾ ਰਹੀਆਂ ਨੇ ਕਾਫੀ ਤੁਹਸਾਨ ਦਾ ਜੰਦ ਹੁੰਦਾ ਰਿਹਾ ਜਦੋਂ ਕੋਈ ਬਾਹਰ ਨਾ ਚੱਲੀ ਕਈ ਫਿਰ ਜਿਹੜੀਆਂ ਫੌਜਾਂ ਮਾਰੀਆਂ ਗਈਆਂ ਉਹਨਾਂ ਦੀਆਂ ਸਿੰਹ ਸਾਰੇ ਛੇਹ ਅੰਦਰ ਤਾਂ ਫਿਰ ਉਹਨਾਂ ਨੇ ਜਰਨੈਲਾਂ ਨੇ ਕੁਝ ਸੋਚਿਆ ਕਿ ਇਸ ਤਰ੍ਹਾਂ ਦਾ ਆਪਾਂ ਅੱਗੇ 7-8 ਮਹੀਨੇ ਅੱਗੇ ਘੇਰਾ ਪਾਇਆ ਕੁਝ ਨਹੀਂ ਬਣਨਾ ਇੱਕਦਮ ਹੱਲਾ ਮਾਰ ਜਦੋਂ ਇੱਕਦਮ ਹੱਲਾ ਮਾਰ ਕੇ ਅੰਦਰ ਚੜ੍ਹਨ ਲੱਗੇ ਤਾਂ ਸਿੰਹਾਂ ਨੇ ਫਿਰ ਲੇਜੇ ਮਾਰ ਮਾਰ ਕੇ ਅਤੇ ਵਰਸ਼ੇ ਮਾਰ ਮਾਰ ਕੇ ਤੇਰ ਮਾਰ ਮਾਰ ਕੇ ਕਈ ਉਹਨਾਂ ਦੇ ਜਰਨੈਲ ਮਾਰਦੇ 20 ਜਰਨੈਲ ਸੀ ਉਸ ਵੇਲੇ 10 ਲੱਖ ਫੌਜ ਤਾਂ ਦਿੱਲੀ ਤੋਂ ਆਈ ਸੀ ਤੇ ਇਥੋਂ ਵੀ ਫੌਜ ਸੀ 10 ਲੱਖ ਤੋਂ ਉੱਪਰ ਸਤਗੁਰੂ ਸਿੰਘ ਦੇ ਸਾਥ ਕਰੋ ਦੇ ਘੇਰਾ ਪਾਉਣ ਵਾਲੇ ਸੋ ਇਸ ਤਰ੍ਹਾਂ ਚੱਲੋ ਫਿਰ ਜਿਆਦਾ ਘਮਸਾਣ ਦਾ ਜੇ ਤਾਂ ਕੁਛ ਨਾ ਗੱਲ ਚੱਲੀ ਤਾਂ ਫਿਰ ਸਿੱਖ ਪਿੱਛੇ ਹਟ ਕੇ ਬੈਠ ਕੇ ਫਿਰ ਥੋੜੀ-ਥੋੜੀ ਚੱਲ ਚੱਲਦਾ ਰਿਹਾ ਜੰਗ ਚੱਲਦਾ ਰਿਹਾ ਫਿਰ ਅਖੀਰ ਤੇ ਜਦੋਂ ਫਿਰ ਥੋੜੇ ਸਿੰਘ ਰਹਿ ਗਏ ਛੋੜਾ ਛਿੱਕਾ تیر ਘਟ ਗਏ ਤਾਂ ਫਿਰ ਸਿੰਘ ਬਾਹਰ ਜਾ ਕੇ ਲੜਨ ਲੱਗ ਪਏ ਇਕੱਲੇ-ਇਕੱਲੇ ਲੜੀ ਜਾਂਦੇ ਆ ਸਤਗੁਰਾਂ ਨੇ ਫਿਰ ਭਾਈ ਮੋਹਕਮ ਸਿੰਘ ਨੂੰ ਭੇਜਿਆ ਮੇ ਪੂ ਜਾ ਕੇ ਜਾ ਪਾਈ ਉਹ ਬੰਦ ਸੈਗਰ ਸਤਪੁਰਾਂ ਨੇ ਐਸੀ ਬਖਸ਼ਿਸ਼ ਕੀਤੀ ਥਾਪੜਾ ਦਿੱਤਾ ਸਵਾ ਲੱਖ ਦੇ ਨਾਲ ਕੱਲੇ ਨੇ ਜਾਂ ਕੀਤਾ ਜੋ ਸਤਪੁਰਾਂ ਨੇ ਬਤਨ ਸੀਗੇ ਸਵਾ ਲੱਖ ਸੇ 1 ਲਣਾਓ ਫਿਰ ਭਾਈ ਸਹਿਬ ਸਿੰਘ ਜੀ ਇਸ ਤਰ੍ਹਾਂ ਤਿੰਨ ਸਹਿਬਜਾਦੇ ਉਹ ਤਿੰਨ ਪਿਆਰੇ ਸੀਨ ਹੋਏ ਫਿਰ ਸਤਪੁਰਾਂ ਜਦੋਂ ਪੰਜ ਪੰਜ ਸੈਗ ਹੋਰ ਭੇਜਣ ਲੱਗੇ ਤਾਂ ਫਿਰ ਬਾਬਾ ਅਜੀਤ ਸਿੰਘ ਨੇ ਬੇਨਤੀ ਕੀਤੀ ਕਿ ਬਾਰ ਮੈਨੂੰ ਫਿਰ ਕਿਰਪਾ ਕਰੋ ਮੈਨੂੰ ਜਾਨੂ ਜਾਣ ਦਿਓ ਤਾਂ ਸਤਪੁਰਾਂ ਨੇ ਉਹਨਾਂ ਨੂੰ ਸ਼ਿੰਗਾਰ ਕੇ ਥਾਪੀ ਦੇ ਕੇ ਭੇਜਿਆ ਸੋ ਇਸੇ ਤਰ੍ਹਾਂ ਸਹਿਮ ਜਤਾ ਜਿਹਾਰ ਸਿੰਘ ਨੂੰ ਭੇਜਿਆ ਸਤਗੁਰਾਂ ਨੇ ਸੋ ਅਸੀਦੀਆਂ ਪਾਈਆਂ ਉੱਤੇ ਪੰਜ ਸਿੰਘ ਸਤਗੁਰਾਂ ਕੋਲੇ ਰਹਿ ਗਏ ਦੋ ਪਿਆਰੇ ਭਾਈ ਦਾਇਆ ਸਿੰਘ ਧਰਮ ਸਿੰਘ ਭਾਈ ਮਾਨ ਸਿੰਘ ਸੰਤ ਸਿੰਘ ਤੇ ਸੰਤ ਸਿੰਘ ਉਹਨਾਂ ਨੇ ਫਿਰ ਬੇਨਤੀ ਕੀਤੀ ਸਤਗੁਰੂ ਜੀ ਕਿਰਪਾ ਕਰੋ ਰਾਤ ਪਈ ਹੋਈ ਹੈ ਸਾਰੇ ਦੂਸਰਿਆਂ ਨੇ ਕਿਹਾ ਹੁਣ ਰੇਤ ਵਿੱਚ ਕੋਈ ਦਰਦ ਨਹੀਂ ਤੇਰਾ ਪਾ ਕੇ ਰੱਖੋ ਪਹਿਰੇ ਲਾ ਦਿਓ ਦਿਨ ਜਣੇ ਫਿਰ ਜੰਗ ਕਰਾਂਗੇ ਫੜ ਲਾਂਗੇ ਆਪਾਂ ਇਹਨਾਂ ਜਾਨ ਤੱਕ ਤੇ ਦਿੰਦੇ ਵੀ ਸਤਿਗੁਰਾਂ ਨੇ ਬੇਨਤੀ ਕੀਤੀ ਪੰਜਾ ਸਿੰਘਾਂ ਨੂੰ ਮਹਾਰਾਜ ਕਿਰਪਾ ਕਰੋ ਹੁਣ ਤੁਸੀਂ ਆਪ ਨਿਕਲ ਜੇ ਤੁਸੀਂ ਗੰਢੀ ਦੇ ਵਿੱਚੋਂ ਤੁਸੀਂ ਆ ਤਾਂ ਹੋਰ ਸਿੰਘ ਸਰਸਜਾਲੋਂਗੇ ਪਰ ਅਸੀਂ ਕੋਈ ਗੱਲ ਨਹੀਂ ਅਸੀਂ ਲੜਜੰਗ ਕਰਾਂਗੇ ਸਤਿਗੁਰਾਂ ਨੇ ਫਿਰ ਕਿਰਪਾ ਕੀਤੀ ਸੰਗਤ ਸਿੰਘ ਨੂੰ ਕਈ ਕਈ ਸੰਤ ਸਿੰਘ ਨੂੰ ਕਲ ਵੀ ਦਿੱਤੀ ਅਤੇ ਆਪਣੇ ਸ਼ਸਤਰ ਪਹਿਨਾਏ ਤੇ ਉਸੇ ਫਿਰ ਸੰਤ ਸਿੰਘ ਤੇ ਸੰਗਤ ਸਿੰਘ ਦੋਹਾਂ ਸਿੰਘਾਂ ਨੂੰ ਸਤਿਗੁਰਾਂ ਹੁਕਮ ਕਰਦੇ ਤਾਂ ਕਿ ਤੁਸੀਂ ਰਹਿੰਦੇ ਸਤਰੇ ਇੱਥੇ ਝਕਾਰੇ ਛੱਡੀ ਜਾਣੇ ਦੁਸ਼ਮਣਾਂ ਨੂੰ ਪਤਾ ਲੱਗੇ ਕਿ ਇੱਥੇ ਹੀ ਹੈ ਸਤਿਗੁਰੂ ਆਪ ਫਾਈ ਧਰਮ ਦਇਆ ਸਿੰਘ ਤੇ ਧਰਮ ਸਿੰਘ ਜੀ ਦੇ ਨਾਲ ਸਤਿਗੁਰੂ ਜੀ ਦਾ ਬਾਹਰ ਨਿਕਲਣਗੇ ਕਹਿਣ ਲੱਗੇ ਦੋਹਾਂ ਨੂੰ ਕਿ ਦੇਖੋ ਉਹ ਫਰਾਨੇ ਤਾਰੇ ਦੇ ਧਰੂ ਤਾਰੇ ਦੇ ਨਾਲ ਆਪਾਂ ਸਿੱਧੇ ਅਸੀਂ ਜਾ ਰਹੇ ਹਾਂ ਧਰੂ ਤਾਰੇ ਦੀ ਛੇੜ ਦੇ ਨਾਲ ਤੁਸੀਂ ਆ ਜਾਣਾ ਹੈ ਪਾਪਾ ਜੀ ਨੂੰ ਮਿਲਣ ਸਤਿਗੁਰੂ ਜੀ ਦਾ ਬਾਹਰ ਨਿਕਲੇ ਤਿੰਨ ਤਾੜੀਆਂ ਮਾਰ ਕੇ ਕਹਿਣ ਲੱਗੇ ਗੁਰੂ ਸਿੱਖਾਂ ਦਾ ਗੁਰੂ ਜਾ ਰਿਹਾ ਹੈ ਇਹ ਕਿਹਨ ਫੜਨਾ ਦਾ ਫੜਨਾ ਤਾੜੀ ਮਾਰ ਕੇ ਸਤਿਗੁਰੂ ਚੱਲ ਪਏ ਜਦੋਂ ਫੌਜਾਂ ਜਾਗੀਆਂ ਉਹਦਾ ਰੋਣਾ ਪੈ ਗਿਆ ਇੱਕ ਸਮਾਂ ਹਨੇਰਾ ਸੀਗਾ ਆਪਸ ਵਿੱਚ ਜੰਗ ਲੜੀ ਜਾਂਦੇ ਆ ਇਤਿਹਾਸ ਦੱਸਦਾ ਹਜ਼ਾਰਾਂ ਬੇਰੀ ਇਸੇ ਤਰ੍ਹਾਂ ਆਪਸ ਵਿੱਚ ਹੀ ਲੜ ਕੇ ਮਰ ਗਏ ਉਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਕਿ ਸਿੰਘ ਅੰਦਰੋਂ ਬਾਹਰ ਨਿਕਲ ਜੇ ਕਿ ਹੋਰ ਬਾਹਰੋਂ ਸਿੰਘ ਅੰਦਰ ਆ ਗਏ ਇਸੇ ਤਰ੍ਹਾਂ ਜੰਗ ਹੁੰਦਾ ਸਤਿਗੁਰੂ ਉੱਥੋਂ ਫਿਰ ਤਾੜੀ ਮਾਰ ਕੇ ਚਲੇ ਜਾਂਦੇ ਆ ਇਸ ਤਰ੍ਹਾਂ ਦਾ ਉੱਥੋਂ ਜਿਹੜਾ ਕੁਸਮਾਨ ਦੇ ਜੰਗ ਦੇ ਵਿੱਚ ਤਿੰਨ ਪਿਆਰੇ ਦੋ ਸਹਿਮਜਾਦੇ ਅਤੇ ਪੈਂਤੀ ਸਿੰਘ ਸ਼ਹੀਦ ਹੋਇਆ ਉਹਨਾਂ ਦੇ ਉਸ ਸਮੇਂ ਦੀ ਕਵਤਾ ਨੂੰ ਪਿਆਰੇ ਬਾਬਾ ਜੀ ਦੇ ਖਜੂਰੀ ਕਵੀ ਪਾਪਾ ਗੇਜਾ ਸਿੰਘ ਨੇ ਲਿਖੀ ਹੋਣੀ ਇਸ ਤੋਂ ਸ਼ਰਮਣ ਕਰੋ ਮਹੀਨਾ ਸੀ ਉਹ ਦਾਜੀ ਪੈਂਦੀ ਸੀ ਲੋੜੇ ਦੀ ਸਰਦੀ ਸੁਣ ਲੋ ਚਿਤ ਲਾ ਕੇ ਤੇ ਜੋ ਕੁਰਬਾਨੀ ਕੱ ਲੀਨ ਧਾਰਦੀ ਜੋ ਲਿਖੀ ਬਦਤਾ ਦੀ ਜਾਣੋ ਓ ਟਾਲੀ ਨਾ ਟੱਲੀ ਗੁਰੂ ਗੋਬਿੰਦ ਸਿੰਘ ਜੀ ਨੇ ਆਜਮ ਕੌਰ ਗੜੀ ਹੈ ਮੱਲੀ ਨੇ ਆਗੇ ਜੀ ਕੇਰਾ ਪਾਇਆ ਚਾਰੋ ਚ ਫੇਰੇ ਸੰਗ 40 ਸਿੰਘਾਂ ਦੇ ਬੈਠੇ ਵਿੱਚ ਗੜੀ ਗੁਰ ਮੇਰੇ ਸਹਿ ਸਮਝਾਉਂਦੇ ਸਿੰਘਾਂ ਨੂੰ ਸਤਗੁਰ ਸੂਰ ਪੀਰ ਜੋ ਵੱਲੀ ਗੁਰੂ ਗੋਬਿੰਦ ਸਿੰਘ ਜੀ ਨੇ ਆਤਮਕੌਰ ਗੜੀ ਹੈ ਮੱਲੀ ਗੁਰੂ ਗੋਬਿੰਦ ਸਿੰਘ ਜੀ ਨੇ ਆਜੰਤੌਰ ਗੜੀ ਐ ਮੱਲੀ ਸਿੰਘ ਮੇਰੇ ਸੂਰਮਿਆਂ ਹੋ ਜਾ ਆਈਆਂ ਮਾਂ ਮਗਰੇ ਛੜ ਕੇ ਕਰਨੀ ਕੁਰਬਾਨੀ ਐ ਜੋ ਅਜ ਨਾਲ ਵੈਰੀਆਂ ਲੜ ਕੇ ਜੋ ਪਰਖ ਆਕਾਲ ਕਰੇ बंदा मसके ते फोजा न करी दा आ डुके नड़े जी मोहमन कह ਕਰਨੇ ਹਿੰਮਤ ਸਿੰਘ ਨੂੰ ਤੋੜ ਕੇ ਆ ਦੋ ਹੱਥ ਨਾਲ ਵੈਰੀਆਂ ਕਰਨੇ ਕਈ ਸੰਗ ਨਾਲ ਗਏ ਸੂਰ ਨੇ ਢੱਕੇ ਸੀਸ ਅਤਲੀ ਗੁਰੂ ਗੋਬਿੰਦ ਸਿੰਘ ਜੀ ਨੇ ਆਜਮ ਤੌਰ ਗਣੀ ਹੈ ਮੱਲੀ ਗੁਰੂ ਗੋਬਿੰਦ ਸਿੰਘ ਜੀ ਨੇ ਆਜਮ ਤੌਰ ਗੜੀ ਹੈ चाली गुरू गो जी आजम कौर गली मली गुरू गो जी ਗੜੀ ਹੈ ਮੱਲੀ ਹੁਣ ਪੁੱਤਰ ਵੱਡੇ ਨੂੰ ਹੈ ਦਸ਼ਮੇਸ਼ ਪਿਤਾ ਨੇ ਕੱਲਿਆ ਜਾ ਕੇ ਰਣ ਭੂਮੀ ਨੂੰ ਹੈ ਅਜੀਤ ਸਿੰਘ ਨੇ ਮੱਲਿਆ ਮੁੱਖ ਮੁੜਿਆ ਬੈਰ ਦੇ ਮੂਰੇ ਜਾਂਦੇ ਭੱਜੇ ਜੀ ਮੋਮਨ ਤੋਵਾ ਤੋਵਾ ਕਰਦੇ ਹੈ ਜੀਤ ਸਿੰਘ ਨੇ ਜੀ ਪਾਦੀ ਰਣ ਦੇ ਵਿੱਚ ਢਰਤ ਜੰਗ ਜ਼ੋਰਦਾਰ ਕੀਤਾ ਆਖਰ ਸਾਹਿਬ ਜਾ ਦੇ ਨੇ ਜ암 ਸ਼ਹੀਦੀ ਵਾਲਾ ਪਿਤਾ ਫੇਜਾਰ ਦੂਜਿਆ ਪੈਗਾ ਦੋਸ਼ਮਣ ਤੇ ਕਾ ਜਾਦੇ ਦੀ ਛੀ ਉਮਰ ਜੋ ਸਾਹਿਬ ਸਤਾਰਾ ਛੋਟੇ ਸਾਹਿਬ ਜਾਦੇ ਦੀ ਛੋਟੀ ਉਮਰ ਸਾਲ ਜੋ 12 ਆਹੂ ਨਾਹੇ ਕਹਿਰੀਆਂ ਦੇ ਸ਼akti ਸਤਗੁਰ ਨੇ ਹੈ ਕੱਲੀ ਗੁਰੂ ਗੋਬਿੰਦ ਸਿੰਘ ਜੀ ਨੇ ਆਜਮ ਤੌਰ ਗੜੀ ਹੈ ਮੰਲੀ ਗੁਰੂ ਗੋਬਿੰਦ ਸਿੰਘ ਜੀ ਨੇ ਵਾਢ ਹਜ਼ਾਰਾਂ ਜੀ ਜਨਮ ਮੌਤ ਦੇ ਘਾਟ ਉਤਾਰੇ ਆਸਰ ਦੇ ਸ਼ਹੀਦੀ ਬਾਤ ਜੋ ਜੁਹਾਰ ਸਿੰਘ ਜੀ ਪਿਆਰੇ ਕਲਗੀਧਰ ਨੇ ਪੁੱਤਰਾ ਦੀ ਦੇ ਦਿੱਤੀ ਧਰਮ ਦੀ ਖਾਤਰ ਬੱਲੀ ਗੁਰੂ ਗੋਬਿੰਦ ਸਿੰਘ ਜੀ ਨੇ ਅਜਮਟੋ ਕੱਜ ਦੇ ਬੋਲੋ ਮੁਖ ਚੋਂ ਸਾਰੇ ਜਿਹੜਾ ਸਿੰਘ ਕਮੀਸ਼ਰ ਦੀ ਕਰਨੀ ਵੇਚ ਦੁਨੀਆਂ ਦੇ ਬੰਦੀ ਕਰਨੀ ਵੇਚ ਦੁਨੀਆਂ ਦੇ ਬੰਦੀ ਗੁਰੂ ਗੋਬਿੰਦ ਸਿੰਘ ਜੀ ਨੇ ਆਤਮ ਤੌਰ ਗਣੀ ਐ ਮੰਦੀ ਗੁਰੂ ਗੋਬਿੰਦ ਸਿੰਘ ਜੀ ਨੇ ਆਤਮ ਤੌਰ ਗਣੀ ਐ ਮੰਦੀ